ਗੁਰਾਇਆ ਸ਼ਹਿਰ ਵਿੱਚ ਲੰਬੇ ਸਮੇਂ ਤੋਂ ਸ਼ਹਿਰ ਵਾਸੀਆਂ ਨੂੰ ਮੋਰਚਰੀ ਨਾ ਹੋਣ ਕਾਰਨ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜੇਕਰ ਕੋਈ ਮ੍ਰਿਤਕ ਦੇਹ ਰੱਖਣੀ ਪੈਂਦੀ ਸੀ ਤਾਂ ਉਹ ਜਾਂ ਤਾਂ ਬੜਾ ਪਿੰਡ, ਰੁੜਕਾ ਕਲਾਂ, ਬੁੰਡਾਲਾ ਜਾਂ ਹੋਰ ਸ਼ਹਿਰਾਂ ਵਿੱਚ ਮੋਰਚਰੀ ਵਿੱਚ ਰੱਖਣੀ ਪੈਂਦੀ ਸੀ। ਇਸ ਸਮੱਸਿਆ ਨੂੰ ਦੂਰ ਕਰਦੇ ਹੋਏ ਨਗਰ ਕੌਂਸਲ ਗੁਰਾਇਆ ਦੀ ਨਵੀਂ ਬਣੀ ਕੌਂਸਲਰਾਂ ਦੀ ਟੀਮ ਵੱਲੋਂ ਮੋਰਚਰੀ ਨੂੰ ਪਹਿਲ ਦੇ ਆਧਾਰ ਤੇ ਚਾਲੂ ਕਰਵਾ ਦਿੱਤਾ ਗਿਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਨਗਰ ਕੌਂਸਲ ਗੁਰਾਇਆ ਦੇ ਸਾਬਕਾ ਪ੍ਰਧਾਨ ਰਾਮ ਲੁਭਾਇਆ ਪੁੰਜ, ਕੌਂਸਲਰ ਮਨੋਜ ਗੋਗਨਾ, ਕੌਂਸਲਰ ਜਸਬੀਰ ਰਾਜੂ ਨੇ ਦੱਸਿਆ, ਐਮਪੀ ਲੈਡ ਫੰਡ ਰਾਹੀਂ ਇਸ ਬਿਲਡਿੰਗ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਇਸ ਤੋਂ ਇਲਾਵਾ ਸਰਦਾਰ ਤਰਸੇਮ ਸਿੰਘ ਢਿੱਲੋਂ, ਜਰਨੈਲ ਸਿੰਘ ਢਿੱਲੋਂ, ਸਪੁੱਤਰ ਦਰਸ਼ਨ ਸਿੰਘ ਢਿੱਲੋਂ ਯੂਕੇ ਹੁਣਾਂ ਵੱਲੋਂ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਨਰਿੰਦਰ ਸਿੰਘ ਢਿੱਲੋਂ ਰਾਹੀਂ 5 ਲੱਖ ਰੁਪਏ ਦਾ ਯੋਗਦਾਨ ਦਿੱਤਾ ਗਿਆ ਹੈ। ਇਸ ਮੋਰਚਰੀ ਦੇ ਪ੍ਰੋਜੈਕਟ ਨੂੰ ਪੂਰਾ ਕਰਵਾਉਣ ਵਿੱਚ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਰਾਮ ਲੁਭਾਇਆ ਪੁੰਜ ਦਾ ਯੋਗਦਾਨ ਰਿਹਾ ਹੈ। ਇਸ ਮੌਕੇ ਉਨ੍ਹਾਂ ਦੱਸਿਆ ਕਿ ਨਗਰ ਕੌਂਸਲ ਗੁਰਾਇਆ ਵੱਲੋਂ ਮੋਰਚਰੀ ਅੰਦਰ ਮਸ਼ੀਨ ਲਗਾ ਦਿੱਤੀ ਗਈ ਹੈ ਅਤੇ ਬਿਲਡਿੰਗ ਨੂੰ ਕੰਪਲੀਟ ਕਰਕੇ ਇੱਥੇ ਇੱਕ ਮੁਲਾਜ਼ਮ ਪੱਕੇ ਤੌਰ ਤੇ ਤੈਨਾਤ ਕਰ ਦਿੱਤਾ ਗਿਆ ਹੈ। ਇਸ ਮੋਰਚਰੀ ਦੀ ਸਾਂਭ ਸੰਭਾਲ ਨਗਰ ਕੌਂਸਲ ਗੁਰਾਇਆ ਵੱਲੋਂ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਰਾਜੀਵ ਪੁੰਜ ਬਿੱਟੂ, ਰੋਹਿਤ ਪੁੰਜ ਕੈਨੇਡਾ ਵੱਲੋਂ ਵਿਸ਼ੇਸ਼ ਸਹਿਯੋਗ ਤੇ ਯੋਗਦਾਨ ਦਿੱਤਾ ਜਾ ਰਿਹਾ ਹੈ।
ਦੋਸਤੋ, ਗੁਰਾਇਆ ਸ਼ਹਿਰ ਦੀ ਮੁੱਖ ਸਮੱਸਿਆ ਸੀਗੀ ਮੋਰਚਰੀ। ਮੋਰਚਰੀ ਨਾ ਹੋਣ ਕਾਰਨ ਜਿਹੜੀ ਡੈੱਡ ਬੋਡੀ ਸੀਗੀ, ਉਹ ਅਸੀਂ ਜਾਂ ਬੜਾ ਪਿੰਡ, ਰੁੜਕਾ ਕਲਾਂ, ਬੁੰਡਾਲਾ ਜਾਂ ਜਿੱਥੇ ਕਿਸੇ ਦੀ ਡੈਥ ਹੁੰਦੀ ਸੀਗੀ, ਉੱਥੇ ਰੱਖਣੀ ਪੈਂਦੀ ਸੀ, ਕਿਉਂਕਿ ਰਾਤ ਬਰਾਤੇ ਜੇਕਰ ਡੈੱਡ ਬੋਡੀ ਰੱਖਣੀ ਸੀਗੀ ਤਾਂ ਕੋਈ ਹੱਲ ਨਹੀਂ ਹੁੰਦਾ ਸੀਗਾ। ਇਸ ਦੇ ਲਈ ਇਸ ਸਮੱਸਿਆ ਦਾ ਸਮਾਧਾਨ ਕਰਦੇ ਹੋਏ ਤੇ ਲੋਕਾਂ ਦੀ ਇਸ ਮੁਸ਼ਕਲ ਨੂੰ ਦੇਖਦੇ ਹੋਏ ਨਗਰ ਕੌਂਸਲ ਗੁਰਾਇਆ ਵੱਲੋਂ ਦਾਨੀ ਸੱਜਣਾ ਦੇ ਸਹਿਯੋਗ ਨਾਲ, ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਗੁਰਾਇਆ ਨੂੰ ਹੁਣ ਇੱਕ ਮੋਰਚਰੀ ਦੇ ਦਿੱਤੀ ਗਈ ਹੈ। ਮੋਰਚਰੀ ਜਿਹੜੀ ਹੈ ਹੁਣ ਚਾਲੂ ਵੀ ਹੋ ਗਈ ਹੈ, ਜਿੱਥੇ ਪੱਕਾ ਜਿਹੜਾ ਇੱਕ ਸੇਵਾਦਾਰ ਨਗਰ ਕੌਂਸਲ ਗੁਰਾਇਆ ਵੱਲੋਂ ਅਪਾਇੰਟ ਵੀ ਕਰ ਦਿੱਤਾ ਗਿਆ ਹੈ। ਜੇਕਰ ਪ੍ਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪੈਂਦੀ ਹੈ ਤੇ ਉਹ ਜਿਹੜੀ ਹੁਣ ਮੋਰਚਰੀ ਦਾ ਪ੍ਰਬੰਧ ਜਿਹੜਾ ਗੁਰਾਇਆ ਦੇ ਵਿੱਚ ਹੋ ਗਿਆ। ਬਿਲਕੁਲ ਲੋਕੇਸ਼ਨ ਉਹਦੀ ਵੀ ਤੁਹਾਨੂੰ ਦੱਸ ਦਿੰਦੇ ਆ, ਸ਼ਮਸ਼ਾਨ ਘਾਟ ਦੇ ਆਪੋਜ਼ਿਟ ਸਾਈਡ ਜਿਹੜਾ ਸਾਡਾ ਸੀਐਚਸੀ ਬਣਿਆ ਹੋਇਆ, ਹਸਪੀਟਲ ਬਣਿਆ ਹੋਇਆ, ਸਿਵਲ ਹਸਪੀਟਲ, ਉਹਦੀ ਬੈਕ ਸਾਈਡ ਤੇ ਇਹ ਜਿਹੜੀ ਮੋਰਚਰੀ ਬਣੀ ਹੈ। ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ ਹੋਣੀ ਨੇ ਜਾਣਕਾਰੀ ਸਾਂਝੀ ਕੀਤੀ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਲਓ ਤੁਹਾਡੇ ਨਾਲ ਗੱਲ ਸਾਂਝੀ ਕਰਾਉਂਦੇ ਹਾਂ ਉਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸ਼ਹਿਰ ਦੀ ਬਹੁਤ ਹੀ ਵੱਡੀ ਸਮੱਸਿਆ ਸੀ ਮੋਚਰੀ ਦੀ, ਔਰ ਮੋਚਰੀ ਬਣ ਕੇ ਵੀ ਤਿਆਰ ਹੋਈ ਨੂੰ ਤਕਰੀਬਨ 3 ਸਾਲ ਹੋ ਗਏ ਸੀ, ਇਹਨੂੰ ਚਾਲੂ ਨਹੀਂ ਸੀ ਕੀਤਾ। ਬੜੀ ਸਾਡੀ ਸਮੁੱਚੀ ਟੀਮ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਨਾਲ ਲੱਗ ਕੇ ਇਸ ਮੋਚਰੀ ਨੂੰ ਅਸੀਂ ਕੱਲ੍ਹ ਤੋਂ ਚਾਲੂ ਕੀਤਾ, 1 ਦਸੰਬਰ ਤੋਂ ਚਾਲੂ ਹੋ ਗਈ ਆ। ਔਰ ਨਾਲ ਦੀ ਨਾਲ ਮੈਂ ਧੰਨਵਾਦ ਕਰਦਾ ਉਹਨਾਂ ਹੀ ਦਾਨੀ ਸੱਜਣਾ ਦਾ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਤਿਲ ਫੁੱਲ ਭੇਟਾ ਕਰਕੇ ਇਸ ਨੂੰ ਨੇਪਰੇ ਚਾੜ੍ਹਿਆ।
ਔਰ ਅਰਦਾਸ ਵੀ ਕਰਦਾ ਕਿ ਕਿਸੇ ਨਾਲ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਜਦੋਂ ਕੋਈ ਵੀ ਅਣਸੁਖਾਵੀਂ ਘਟਨਾ ਕਿਸੇ ਵੀ ਸਾਡੇ ਸ਼ਹਿਰ ਵਾਸੀਆਂ ਨਾਲ ਹੋ ਜਾਂਦੀ ਸੀ ਤੇ ਸਾਨੂੰ ਮੋਚਰੀ ਦੇ ਲਈ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀ, ਜਿਸ ਨੂੰ ਮੁੱਖ ਰੱਖਦੇ ਹੋਏ ਮੇਰੇ ਸਾਰੇ ਹੀ ਕੌਂਸਲਰ ਸਾਥੀਆਂ ਨੇ ਔਰ ਸ਼ਹਿਰ ਦੇ ਸਮੁੱਚੇ ਸਾਡੇ ਸਮਾਜ ਸੇਵੀਆਂ ਨੇ ਇਸ ਨੂੰ ਪਹਿਲ ਦੇ ਤੌਰ 'ਤੇ ਸਾਡੇ ਨਾਲ ਰਲ ਕੇ ਇਹਨੂੰ ਹੱਲ ਕਰਾਇਆ ਔਰ ਇਹ ਹੁਣ ਅਸੀਂ ਜਨਤਾ ਦੇ ਸਪੁਰਦ ਕਰ ਰਹੇ ਹਾਂ। ਇਸ ਦੀ ਦੇਖ ਰੇਖ ਅਸੀਂ ਨਗਰ ਕੌਂਸਲ ਵੱਲੋਂ ਕਰ ਰਹੇ ਹਾਂ। ਸਾਡਾ ਸੇਵਾਦਾਰ ਇੱਥੇ ਅਪੁਆਇੰਟ ਹੋ ਚੁੱਕਾ ਔਰ 24 ਘੰਟੇ ਅਸੀਂ ਇਹ ਇੱਥੇ ਸੇਵਾ ਨਿਭਾਊਂਗਾ। ਜੇਕਰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਦਾਨੀ ਵਿਅਕਤੀ ਨੂੰ ਲੋੜ ਪੈਂਦੀ ਆ, ਸਾਡੀ ਕੌਂਸਲਰ ਟੀਮ ਦੇ ਸਾਰੇ ਹੀ ਮੈਂਬਰ ਸਾਹਿਬ ਹਰ ਵੇਲੇ ਤਤਪਰ ਰਹਿਣਗੇ। ਔਰ ਜਿਹੜਾ ਇੱਥੇ ਅਸੀਂ ਬੰਦਾ ਅਪੁਆਇੰਟ ਕੀਤਾ ਹੈ ਸੇਵਾ ਦਾ, ਉਸ ਦਾ ਨੰਬਰ 98156 24069। ਇੱਕ ਵਾਰ ਫੇਰ ਨੋਟ ਕਰ ਲਓ, 98156 24069 ਨੰਬਰ ਆ। ਤੁਸੀਂ ਜਦੋਂ ਮਰਜ਼ੀ ਫੋਨ ਕਰੋ, ਉਹ ਇੱਥੇ ਸੇਵਾ ਲਈ ਤਤਪਰ ਰਹੇਗਾ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਅੱਜ ਗੁਰਾਇਆਂ ਲਈ ਇੱਕ ਬਹੁਤ ਜਿਹੜੀ ਦੇਰ ਤੋਂ ਸੀਗੀ ਮੰਗ ਮੋਰਚਰੀ ਦੀ, ਜਿਹੜੀ ਅੱਜ ਉਹ ਪੂਰੀ ਹੋਈ ਆ। ਇਲਾਕਾ ਨਿਵਾਸੀਆਂ ਨੂੰ ਦਿੱਕਤਾਂ ਆਉਂਦੀਆਂ ਸੀ ਡੈੱਡ ਬੋਡੀ ਰੱਖਣ ਵਾਸਤੇ, ਬੜੇ ਪਿੰਡ ਔਰ ਬਡਾਲੇ ਜਾਂ ਰੁੜਕਾ ਕਲਾਂ ਜਾਣਾ ਪੈਂਦਾ ਸੀ, ਜਿਹਦੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਅੱਜ ਉਸ ਦਿੱਕਤ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਆ। ਨਗਰ ਕੌਂਸਲ ਗੁਰਾਇਆਂ ਦੇ ਯਤਨਾਂ ਸਦਕਾ, ਸਾਡੇ MC ਸਾਹਿਬ ਜਸਵੀਰ ਭਾਜੀ ਦੇ ਯਤਨਾਂ ਸਦਕਾ, ਇਹਨਾਂ ਦੀ ਮਿਹਨਤ ਸਦਕਾ ਅੱਜ ਜਿਹੜਾ ਇਹ ਕੰਮ ਆ ਨੇਪਰੇ ਚੜ੍ਹਿਆ। ਔਰ ਸਭ ਤੋਂ ਵੱਡਾ ਜਿਹੜਾ ਸਹਿਯੋਗ ਆ ਢਿੱਲੋਂ ਪਰਿਵਾਰ ਦਾ, ਜਿਨ੍ਹਾਂ ਵਿੱਚ ਸਾਡੇ ਤਰਸੇਮ ਸਿੰਘ ਢਿੱਲੋਂ ਜੀ ਔਰ ਜਰਨੈਲ ਸਿੰਘ ਢਿੱਲੋਂ ਜੀ, ਪੁੱਤਰ ਦਰਸ਼ਨ ਸਿੰਘ ਢਿੱਲੋਂ ਦੇ ਪਰਿਵਾਰ ਵੱਲੋਂ ਬਹੁਤ ਵੱਡੀ ਜਿਹੜੀ ਆ ਫੰਡ ਜਿਹੜਾ ਇਸ ਮਸ਼ੀਨ ਲਈ ਦਿੱਤਾ ਗਿਆ, 5 ਲੱਖ ਰੁਪਈਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਇਹ ਵੀ ਸਾਡੇ ਨਾਲ ਸਾਰਿਆਂ ਨਾਲ ਪ੍ਰੋਮਿਸ ਕੀਤਾ ਵੀ ਇਸ ਚੀਜ਼ ਲਈ ਅਗਰ ਕੁਛ ਹੋਰ ਫੰਡ ਦੀ ਜ਼ਰੂਰਤ ਹੋਈ ਤਾਂ ਅਸੀਂ ਇਸ ਜ਼ਰੀਏ ਤੱਤ ਉੱਤੇ ਰਵਾਂਗੇ। ਇਸ ਦੇ ਵਿੱਚ ਸਾਰੇ ਸੱਜਣਾਂ ਨੇ ਆਪਣੇ ਆਪਣੇ ਥਾਂ ਤੇ ਸਹਿਯੋਗ ਦਿੱਤਾ। ਸਾਡੇ ਰਾਮ ਲੁਭਾਇਆ ਪੁੰਜ ਜੀ, ਪ੍ਰਧਾਨ ਸਾਹਿਬ, ਐਕਸ ਪ੍ਰਧਾਨ ਨਗਰ ਕੌਂਸਲ ਗੁਰਾਇਆ ਅੰਕਲ ਸਾਡੇ, ਸਾਡੇ ਰਜੀਵ ਪੁੰਜ ਜੀ ਭਾਜੀ, ਜਿਹੜੇ ਸਾਡੇ ਕੌਂਸਲਰ ਸਾਹਿਬ ਵੀ ਸੀ, ਐਕਸ ਕੌਂਸਲਰ ਸਾਡੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਸਾਡੇ ਰੋਹਿਤ ਪੁੰਜ ਜੀ, ਜਿਹੜੇ ਵਿਸ਼ੇਸ਼ ਕੈਨੇਡਾ ਤੋਂ, ਉਹਨਾਂ ਨੇ 2 ਲੱਖ ਦੀ ਜਿਹੜੀ ਰਕਮ ਸੀਗੀ, ਉਹ ਵਿਸ਼ੇਸ਼ ਤੌਰ ਤੇ ਇਸ ਲਈ ਭੇਜੀ ਸੀਗੀ। ਔਰ ਮੈਂ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਬਈ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਡੇ ਨਰਿੰਦਰ ਸਿੰਘ ਗੋਗੀ ਜੀ, ਉਹਨਾਂ ਦਾ ਵੀ ਯਤਨਾਂ ਸਦਕਾ ਜਿਹੜਾ ਇਹ ਕਾਰਜ ਜਿਹੜਾ ਅੱਜ ਪੂਰਾ ਹੋਇਆ ਆ।
ਵਿਸ਼ੇਸ਼ ਧੰਨਵਾਦ ਕਰਦਾ ਨਗਰ ਕੌਂਸਲ ਗੁਰਾਇਆ, ਸਾਡੇ ਪ੍ਰਧਾਨ ਰਮੇਸ਼ ਲਾਲ ਰਮੇਸ਼ੀ ਜੀ ਦਾ, ਔਰ ਜਿਨ੍ਹਾਂ ਦੇ ਸਹਿਯੋਗੀ ਬਣ ਕੇ ਸਾਡੇ ਜਸਵੀਰ ਭਾਜੀ ਐਮਸੀ ਸਾਹਿਬ, ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਇਸ ਕੰਮ ਨੂੰ ਨੇਪਰੇ ਚਾੜ੍ਹਿਆ ਗਿਆ। ਸੋ ਮੇਰੀ ਸਾਰਿਆਂ ਅੱਗੇ ਬੇਨਤੀ ਆ ਔਰ ਗੁਜ਼ਾਰਿਸ਼ ਆ ਵੀ ਆਪਾਂ ਇਹਨਾਂ ਕੰਮਾਂ ਦੇ ਵੱਧ ਚੜ੍ਹ ਕੇ ਹਿੱਸਾ ਲਈਏ ਔਰ ਇਸ ਮੋਰਚਰੀ ਨੂੰ ਅੱਜ ਖੋਲ੍ਹ ਦਿੱਤਾ ਗਿਆ। ਉੱਥੇ ਇੱਕ ਨੰਬਰ ਅਸੀਂ ਅਪਲਾਈ ਕੀਤਾ, ਜਿਹੜਾ ਨੰਬਰ ਹੈਗਾ 9815624069। ਤੁਸੀਂ ਇਹ ਨੰਬਰ ਜਿਹੜਾ 24 ਘੰਟੇ ਅਵੇਲੇਬਲ ਰਹੂਗਾ ਜੀ। ਕਿਰਪਾ ਕਰਕੇ ਜਦੋਂ ਵੀ ਕੋਈ ਜਾਣਕਾਰੀ ਦੇਣੀ ਆ, ਉਹ ਸਹੀ ਜਾਣਕਾਰੀ ਦੇ ਕੇ, ਤਾਂ ਕਿ ਉੱਥੇ ਜਿਹੜੀ ਉਪਲਬਧੀ ਤੁਹਾਨੂੰ ਸਾਰੀ ਸਹੀ ਕਰਾਈ ਜਾਵੇ। ਸੋ ਮੈਂ ਫਿਰ ਢਿੱਲੋਂ ਪਰਿਵਾਰ ਦਾ, ਪੌਂਚ ਸਾਹਿਬ ਦਾ ਔਰ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜਿੱਦਾਂ ਢਿੱਲੋਂ ਪਰਿਵਾਰ ਨੇ ਸਾਡਾ ਸਹਿਯੋਗ ਕੀਤਾ, ਇੱਦਾਂ ਹੀ ਅੱਗੇ ਵੱਧ ਕੇ ਸਾਡੇ ਗੁਰਾਇਆਂ ਦਾ ਇੱਦਾਂ ਸਹਿਯੋਗ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕਮੀਆਂ ਗੁਰਾਇਆਂ ਦੇ ਵਿੱਚ ਰਹਿ ਗਈਆਂ ਆ, ਉਹਨੂੰ ਆਪਾਂ ਇਨ ਬਿਨ ਹੌਲੀ ਹੌਲੀ ਕਰਕੇ ਪੂਰੀਆਂ ਕੀਤੀਆਂ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸ਼ਹਿਰ ਗੁਰਾਇਆਂ ਦੀ ਇੱਕ ਮੰਗ ਸੀ, ਸਾਡੇ ਗੁਰਾਇਆਂ ਦੇ ਵਿੱਚ ਮੋਰਚਰੀ ਨਹੀਂ ਸੀ। ਜਦੋਂ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਸੀ, ਸਾਨੂੰ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਬੋਡੀ ਰੱਖਣ ਲਈ ਜਾਣਾ ਪੈਂਦਾ ਸੀ। ਅੱਜ ਉਹ ਅਸੀਂ ਮੋਰਚਰੀ ਨੂੰ ਚਾਲੂ ਕਰ ਦਿੱਤਾ ਹੈ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਨਗਰ ਕੌਂਸਲ ਗੁਰਾਇਆਂ ਦਾ ਤੇ ਨਾਲ ਹੀ ਨਾਲ ਢਿੱਲੋਂ ਪਰਿਵਾਰ, ਜਿਨ੍ਹਾਂ ਨੇ ਬਹੁਤ ਸਾਰਾ ਪੈਸੇ ਦੇ ਕੇ ਸਾਨੂੰ ਉੱਥੇ ਨਾਲ ਯੋਗਦਾਨ ਪਾਇਆ, ਜਿਹਨਾਂ ਅਸੀਂ ਮੋਰਚਰੀ ਚਾਲੂ ਕੀਤੀ ਆ। ਮੈਂ ਬਹੁਤ ਹੀ ਧੰਨਵਾਦ ਕਰਦਾ ਸਾਡੇ ਰਾਮ ਲੁਭਾਇਆ ਪੌਂਜੀ, ਐਕਸ ਨਗਰ ਕੌਂਸਲ ਪ੍ਰਧਾਨ ਗੁਰਾਇਆ, ਰਜੀਵ ਪੌਂਜੀ, ਰੋਹਿਤ ਪੌਂਜੀ, ਜਿਨ੍ਹਾਂ ਨੇ ਕਿ ਸਾਨੂੰ ਇਹਦੇ ਵਿੱਚ ਪੈਸੇ ਦੇ ਕੇ, ਬਹੁਤ ਭਾਰੀ ਯੋਗਦਾਨ ਦੇ ਕੇ ਇਸ ਕੰਮ ਨੂੰ ਨੇਪਰੇ ਚਾੜ੍ਹਿਆ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜੀ।
ਗੁਰਾਇਆ ਸ਼ਹਿਰ ਦੇ ਵਿੱਚ ਜਿਹੜੀ ਕਿ ਬਹੁਤ ਹੀ ਮੋਰਚਰੀ ਦੀ ਲੋੜ ਸੀ, ਜੋ ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚ ਕਾਫੀ ਸੀਗੀਆਂ, ਪਰ ਗੁਰਾਇਆ ਸ਼ਹਿਰ ਦੇ ਵਿੱਚ ਬਹੁਤ ਕਮੀ ਸੀਗੀ। ਇਸ ਨੂੰ ਚਾਲੂ ਕਰਨ ਦੇ ਵਿੱਚ ਸਾਡੇ ਗੁਰਾਇਆ ਦੇ ਇੱਕ ਪਰਿਵਾਰ ਨੇ, ਤਰਸੇਮ ਸਿੰਘ ਢਿੱਲੋਂ, ਜਰਨੈਲ ਸਿੰਘ ਢਿੱਲੋਂ, ਸਨ ਆਫ ਦਰਸ਼ਨ ਸਿੰਘ ਢਿੱਲੋਂ, ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਇੰਗਲੈਂਡ ਦੇ ਵਿੱਚੋਂ 5 ਲੱਖ ਰੁਪਈਆ ਦਿੱਤਾ, ਜਿਹਦੇ ਵਿੱਚ ਚਲਾਉਣ ਲਈ ਜਨਰੇਟਰ ਲੈ ਕੇ ਦਿੱਤਾ, ਹੋਰ ਸਾਰਾ ਸਮਾਨ ਲੈ ਕੇ ਦਿੱਤਾ, ਜਿਸ ਦੇ ਵਿੱਚ ਨਗਰ ਕੌਂਸਲ ਗੁਰਾਇਆ ਦਾ ਵੀ ਬਹੁਤ ਯੋਗਦਾਨ ਆ। ਹਾਂਜੀ, ਮਸ਼ੀਨ ਉਹਨਾਂ ਨੇ ਲੈ ਕੇ ਦਿੱਤੀ। ਹੁਣ ਵੀ ਨਗਰ ਕੌਂਸਲ ਗੁਰਾਇਆ ਨੇ ਸਾਰਿਆਂ ਨੇ, ਪ੍ਰਧਾਨ ਸਾਹਿਬ ਨੇ ਰਲ ਕੇ ਉਹਨਾਂ ਨੇ ਬਹੁਤ ਯੋਗਦਾਨ ਕਰਕੇ ਉਹਨੂੰ ਚਾਲੂ ਕਰਵਾਤਾ, ਜੋ ਕਿ ਗੁਰਾਇਆਂ ਦੀ ਬਹੁਤ ਹੀ ਮੰਗ ਸੀਗੀ। ਕਿਸੇ ਵੇਲੇ ਵੀ ਕਿਸੇ ਨੂੰ ਕੋਈ ਤਕਲੀਫ ਹੋ ਜਾਂਦੀ ਸੀ, ਆਲੇ ਦੁਆਲੇ ਘੁੰਮਣਾ ਪੈਂਦਾ ਸੀਗਾ, ਜੋ ਕਿ ਗੁਰਾਇਆਂ ਦੀ ਬਹੁਤ ਵੱਡੀ ਮੰਗ ਸੀਗੀ, ਅੱਜ ਪੂਰੀ ਹੋ ਗਈ ਹੈ ਜੀ।
ਢਿੱਲੋਂ ਪਰਿਵਾਰ ਨੇ ਹੋਰ ਵੀ
ਹੋਰ ਢਿੱਲੋਂ ਪਰਿਵਾਰ ਨੇ ਹੋਰ ਵੀ ਭਰੋਸਾ ਦਿੱਤਾ ਹੈ ਵੀ ਹੋਰ ਵੀ ਲੋੜ ਹੋ, ਅਸੀਂ ਹੋਰ ਵੀ ਯੋਗਦਾਨ ਦੇਣ ਲਈ ਤਿਆਰ ਹਾਂ ਜੀ।
ਧੰਨਵਾਦ।
ਉਹਨਾਂ ਦਾ ਬਹੁਤ ਹੀ ਧੰਨਵਾਦ, ਨਗਰ ਕੌਂਸਲ ਤੇ ਗੁਰਾਇਆਂ ਦਾ ਵੀ, ਢਿੱਲੋਂ ਪਰਿਵਾਰ ਦਾ ਵੀ, ਬਾਕੀਆਂ ਦਾ ਵੀ, ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ। ਰਾਜੂ ਹੋਣਾਂ ਨੇ ਬਹੁਤ ਸਹਿਯੋਗ ਦਿੱਤਾ, ਬਾਕੀ ਸਾਰੀ ਨਗਰ ਕੌਂਸਲ ਨੇ ਵੱਧ ਤੋਂ ਵੱਧ ਰਲ ਮਿਲ ਕੇ ਕੰਮ ਚਾਲੂ ਕੀਤਾ ਜੀ।